ਉਹ ਦੇਖੋ ਨਿੱਕੇ ਨਿੱਕੇ ਨਿਆਣੇ ਕਿੰਨੇ ਸੋਹਣੇ ਲੱਗਦੇ ਆ ਗਿੱਧਾ ਪਾਉਂਦੇ ਵੀ।
ਵੇ ਮੈਂ ਹੋ ਜੂ, ਵੇ ਮੈਂ ਹੋ ਜੂ ਸਾਧਨੀ।
ਏਦਾਂ ਦੇ ਯਾਰ ਪ੍ਰੋਗਰਾਮ ਹੋਣੇ ਚਾਹੀਦੇ ਆ ਹਰੇਕ ਪਿੰਡਾਂ ਦੇ ਵਿੱਚ, ਕਿਉਂਕਿ ਆਪਣਾ ਸੱਭਿਆਚਾਰ ਵਿੱਚ ਵਗੈਰਾ ਸਾਰਿਆਂ ਨੂੰ ਪਤਾ ਲੱਗਦਾ ਆ, ਕਿਉਂਕਿ ਨਵੇਂ ਬੱਚੇ ਆਪਾਂ ਇੱਦਾਂ ਦੇ ਪ੍ਰੋਗਰਾਮ ਕਰਾਂਗੇ ਫੇਰ ਹੀ ਪਤਾ ਲੱਗਣਾ ਹੈ ਨਾ।
ਕੋਈ ਮੁੱਲ ਨਹੀਂ।
ਕੀ ਕਰਦੀ ਹੈ?
Like, subscribe, share.
ਹਾਂ, ਹੁਣ ਦੇ ਦੋ, ਸਾਰੇ ਨਿਆਣਿਆਂ ਨੇ ਕਹਿਤਾ ਹੁਣ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ।
ਕਿ ਜਿਹੜੇ ਸਾਡੇ ਹੈਗੇ ਆ ਟ੍ਰੈਡੀਸ਼ਨਲ, ਜਿੰਨੇ ਵੀ ਸਾਡੇ ਫੈਸਟੀਵਲ ਹੈਗੇ ਆ, ਸਾਨੂੰ ਉਹਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਹੈ। ਜਿਹੜੀਆਂ ਗੇਮਾਂ ਵੀ ਸਾਡੀਆਂ ਟ੍ਰੈਡੀਸ਼ਨਲ, ਜਿਹਨੂੰ ਸਾਡਾ ਟ੍ਰੈਡੀਸ਼ਨ ਹੌਲੀ ਹੌਲੀ ਭੁੱਲ ਰਹੇ ਹਾਂ ਅਸੀਂ, ਸਾਨੂੰ ਉਹਨੂੰ ਵਿਰਸਾ ਸਾਂਭਣ ਦੀ ਲੋੜ ਆ, ਕਿਉਂਕਿ ਜੇ ਵਿਰਸਾ ਸਾਂਭਾਂਗੇ ਤਾਂ ਹੀ ਅਸੀਂ ਪੰਜਾਬ ਸਾਂਭਾਂਗੇ।
ਹਾਂਜੀ ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ Vlog ਦੇ ਵਿੱਚ। ਅੱਜ ਸਵੇਰੇ ਹੀ ਉੱਠਦੇ ਸਾਰ ਹੀ ਮੀਂਹ ਲੱਗਾ ਸੀਗਾ ਤੇ ਅੱਜ ਦਾ ਪ੍ਰੋਗਰਾਮ ਹਜੇ ਫਿਲਹਾਲ ਤਾਂ ਕੋਈ ਨਹੀਂ ਹੈਗਾ। ਭਿੰਦੇ ਵਾਲਾ ਟਰੈਕਟਰ ਧਵਾ ਧੂ ਕੇ ਤਿਆਰ ਕਰਨਾ ਹੈ ਅੱਜ, ਕਿਉਂਕਿ ਕੱਲ੍ਹ ਨੂੰ ਜਾਣਾ ਹੈ ਆਪਾਂ ਰਾਜਾ ਸਾਹਿਬ। ਰਾਜਾ ਸਾਹਿਬ ਕੱਲ੍ਹ ਨੂੰ ਸ਼ਾਇਦ ਮੇਲੇ ਚੱਲਦੇ ਪਏ ਆ ਉੱਥੇ ਰਾਜਾ ਸਾਹਿਬ ਦੇ, ਤੇ ਉੱਥੇ ਪਾਠ ਵਗੈਰਾ ਰੱਖੇ ਹੋਆ। ਕਈ ਦਿਨ ਹੋ ਚੱਲੇ ਮੇਲੇ ਚੱਲਦੇ, ਭਿੰਦਾ ਕਿੰਨੇ ਦਿਨਾਂ ਦਾ ਕਹੀ ਜਾਂਦਾ ਹੀ ਜਾਣਾ ਆ, ਤੇ ਉਹ ਫਾਈਨਲੀ ਸਾਡਾ ਕੱਲ੍ਹ ਨੂੰ ਪ੍ਰੋਗਰਾਮ ਬਣਿਆ ਆ, ਐਤਵਾਰ ਨੂੰ ਕੱਲ੍ਹ ਨੂੰ ਸਵੇਰੇ ਜਾਵਾਂਗੇ। ਤੇ ਅੱਜ ਦੇਖਦੇ ਹਾਂ ਟਰੈਕਟਰ ਧਵਾ ਧੂ ਕੇ ਤਿਆਰ ਕਰਦੇ ਹਾਂ, ਨਾਲੇ ਜੇ ਬੰਪਰ ਬੁੰਪਰ ਲਾਉਣਾ ਹੋਇਆ, ਲਾਈਟਾਂ ਲੂਟਾਂ ਕੋਈ ਲਾਉਣੀਆਂ ਹੋਈਆਂ ਤਾਂ ਉਹ ਤਿਆਰ ਕਰਦੇ ਹਾਂ ਅੱਜ। ਬਾਕੀ ਦੇਖਦੇ ਹਾਂ ਹੋਰ ਕੀ ਪ੍ਰੋਗਰਾਮ ਬਣਦਾ ਆ, ਜਿੱਦਾਂ ਹੋਇਆ ਤੁਹਾਨੂੰ ਦੱਸਦੇ ਹਾਂ। ਹਜੇ ਤਾਂ ਉੱਠ ਕੇ ਚਾਹ ਚੂਹ ਪੀਤੀ ਆ, ਪਹਿਲਾਂ Vlog ਅਪਲੋਡ ਕਰ ਲਈਏ। ਸੁੱਤੇ ਉੱਠ ਕੇ ਇਹ ਬਹੁਤ ਵੱਡਾ ਕੰਮ ਹੁੰਦਾ ਆ, ਉੱਠ ਕੇ ਸਭ ਤੋਂ ਪਹਿਲਾਂ Vlog ਹੀ ਅਪਲੋਡ ਕਰੋ। ਚਲੋ ਅਪਲੋਡ ਕਰਾਂ ਪਹਿਲਾਂ ਮੈਂ, ਫੇਰ ਵਿਹਲਾ ਹੋ ਕੇ ਫੇਰ ਦੇਖਦੇ ਆ ਕੀ ਪ੍ਰੋਗਰਾਮ ਬਣਦਾ ਆ। ਹੁਣ ਚੱਲਦੇ ਹਾਂ ਝੁਆਲ ਨੂੰ, ਪਹਿਲਾਂ ਤਾਂ ਕਢਾ ਕੇ ਲਿਆਉਣੇ ਆ ਪੈਸੇ ATM ਚੋਂ, ਤੇ ਇੱਕ ਤੇਲ ਪਵਾ ਕੇ ਲਿਆਉਣਾ। ਇੱਕ ਤਾਂ ਸਕੂਟਰੀ ਬੁਲਟ 'ਚ ਨਾ ਤੇਲ ਖਾਂਦੀ ਆ, ਤੀਜੇ ਦਿਨ ਤਾਂ ਇਹ 'ਚ ਤੇਲ ਮੁੱਕਿਆ ਰਹਿੰਦਾ ਆ। ਕੱਲ੍ਹ ਮੈਂ ਵਾਲ ਕਟਾ ਕੇ ਆ ਗਿਆ, ਮੁੜ ਕੇ ਐਕਟਿਵਾ 'ਤੇ ਗਏ ਹੀ ਨਹੀਂ ਕਿਤੇ, ਤੇ ਬੁਲਟ 'ਚ ਨਾ ਤੇਲ ਖਾਂਦੀ ਆ ਇਹ। ਤੇ ਕਾਕਾ ਕੁੜੀ ਸਾਡੀ ਛੋਟੀ ਆ 5 ਕੁ ਮਹੀਨਿਆਂ ਦੀ, ਉਹ ਇੰਨੇ ਇੰਨੇ ਕੰਨ ਤੇਜ਼ ਆ ਉਹਦੇ, ਉਹਨੂੰ ਮਾੜੀ ਜਿਹੀ ਆਵਾਜ਼ 'ਤੇ ਉੱਠ ਜਾਂਦੀ ਆ, ਉਹ ਮਸੀਂ ਸੁੱਤੀ ਆ। ਤੇ ਹੁਣ ਐਕਟਿਵਾ ਮੈਂ ਬਾਹਰ ਕਰਕੇ ਸਟਾਰਟ ਕਰਨ ਲੱਗਾ ਉਹਦੇ ਕਰਕੇ। ਤੇ ਚਲੋ ਚੱਲਦੇ ਹਾਂ ਝੁਆਲ ਨੂੰ। ਆਹ ਬੜਾ ਪੰਗਾ ਯਾਰ ਸਵੇਰੇ ਸਵੇਰੇ, ਤੁਹਾਡੀ ਵਾਲੀ ਸਕੂਟਰੀਆਂ ਵੀ ਇੱਦਾਂ ਕਰਦੀਆਂ ਆ। ਹੋ ਗਈ ਹੋ ਗਈ ਹੋ ਗਈ ਹੋ ਗਈ, ਪਰ ਸਵੇਰ ਨੂੰ ਬਹੁਤ ਔਖੀ ਸਟਾਰਟ ਹੁੰਦੀ ਹੈ ਸਕੂਟਰੀ। ਤੇ ਅੱਜ ਆਪਣੇ ਯਾਰ ਪਿੰਡ ਤੀਆਂ ਦਾ ਪ੍ਰੋਗਰਾਮ ਵੀ ਆ, ਉੱਥੇ ਹੋਣੀਆਂ ਲੇਡੀਜ਼ ਸਾਰੀਆਂ, ਤੇ ਤਾਂ ਕਰਕੇ ਜੇ ਮੈਂ ਗਿਆ Vlog ਸ਼ਾਇਦ ਹੀ ਬਣਾਵਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਲੇਡੀਜ਼ ਫੇਰ ਕਈ ਨਹੀਂ ਕੈਮਰੇ ਅੱਗੇ ਆਉਂਦੀਆਂ ਨਾ, ਉਹਦੇ ਕਰਕੇ। ਤੇ ਬਾਕੀ ਤੁਹਾਨੂੰ ਉੱਦਾਂ ਦਿਖਾ ਦਿੰਦਾ, ਦੇਖੋ ਆਹ ਚੱਲਦਾ ਇੱਥੇ ਤੀਆਂ ਦਾ ਪ੍ਰੋਗਰਾਮ ਆਪਣਾ। ਕਿੱਦਾਂ ਫਿਰ ਆਹ ਆਪਣਾ ਤੀਆਂ ਦਾ ਪ੍ਰੋਗਰਾਮ। ਤੇ ਮੁੜ ਕੇ ਆ ਕੇ ਦੇਖਦੇ ਹਾਂ, ਜੇ ਜਾਣਾ ਹੋਇਆ ਤਾਂ 10 ਕੁ ਮਿੰਟ ਜਾ ਆਵਾਂਗੇ। ਵੀਡੀਓ ਨੂੰ ਵੀ ਤੁਹਾਨੂੰ ਪਤਾ ਲੇਡੀਜ਼ ਜਾਂ ਕੁੜੀਆਂ ਵਗੈਰਾ ਕਹਿੰਦੀ ਆ ਕਿ ਕੈਮਰੇ ਅੱਗੇ ਨਹੀਂ ਆਉਣਾ, ਇੰਟਰਨੈਟ 'ਤੇ ਨਹੀਂ ਪਾਉਣੀ ਹੈਗੀ, ਫਿਰ ਤਾਂ ਕਰਕੇ ਕੁੜੀਆਂ ਵਗੈਰਾ ਦੀ ਅਸੀਂ ਉੱਦਾਂ ਹੀ ਵੀਡੀਓ ਘੱਟ ਹੀ ਲਈਦੀ ਆ।
ਤੇ ਪਹਿਲਾਂ ਤੇਲ ਪਵਾਈਏ ਸਕੂਟਰੀ 'ਚ, ਫੇਰ ਹੀ ਮੁੜ ਕੇ ਆਉਂਗਾ, ਬਾਕੀ ਕੰਮ ਫੇਰ ਹੀ ਹੋਣੇ ਆ। ਤੇਲ ਵਗੈਰਾ ਆਪਣਾ ਪੈ ਗਿਆ ਆ, ਹੁਣ ਭਿੰਦੇ ਨੂੰ ਫੋਨ ਕਰਦਾ ਤੇ ਫੇਰ ਦੇਖਦਾ ਕੀ ਸਲਾਹ ਬਣਦੀ ਆ, ਕਿਉਂਕਿ ਸਾਡਾ ਨਸਰਾਲੇ ਜਾਣ ਦਾ ਵੀ ਪ੍ਰੋਗਰਾਮ ਬਣਦਾ, ਉਹ ਜਿਹੜੀ ਉੱਥੇ ਐਕਸੀਡੈਂਟ ਹੋਇਆ ਨਾ ਰਾਤ ਦਾ, ਉੱਥੇ ਜਾਣ ਦਾ ਵੀ ਇਰਾਦਾ ਬਣਦਾ ਆ। ਤੇ ਭਿੰਦੇ ਨੂੰ ਫੋਨ ਕਰਦਾ ਫੇਰ ਦੇਖਦੇ ਆ ਕੀ ਕਹਿੰਦਾ ਆ ਉਹ। ਪੈਸੇ ਕਢਾਉਣੇ ਸੀ ਮੇਨ, ਉਹ ਮੈਂ ਪੰਪ ਦੇ ਉੱਤੇ ATM ਵੀ ਸੀਗਾ ਤੇ ਮੈਂ ਤੇਲ ਪਵਾ ਕੇ ਮੁੜਿਆ, ਪੈਸੇ ਘਰ ਦੇ ਕਢਾਉਣੇ ਸੀ, ਉਹ ਕਢਾ ਕੇ ਲਿਆਂਦੇ ਮੇਨ ਜਿਹੜੇ ਸੀ। ਤੇ ਚਲੋ ਉੱਥੇ ਤੀਆਂ ਦਾ ਪ੍ਰੋਗਰਾਮ, ਹੁਣ ਤੀਆਂ ਦੇ ਪ੍ਰੋਗਰਾਮ ਤੇ ਵੀ ਜਾਣਾ ਪੈਣਾ ਆ। ਤੇ ਪਹਿਲਾਂ ਨਹਾਉਂਦੇ ਆ, ਨਹਾ ਧੋ ਕੇ ਰੈਡੀ ਹੁੰਦੇ ਤਾਂ ਫੇਰ ਚੱਲਦੇ ਆ। ਹਾਂਜੀ, ਨਹਾ ਧੋ ਕੇ ਹੋ ਗਿਆ ਮੈਂ ਰੈਡੀ ਤੇ ਤੁਰ ਕੇ ਹੀ ਚੱਲ ਜਾਣਾ ਆ ਹੁਣ, ਕਿਉਂਕਿ ਨੇੜੇ ਹੀ ਆ ਪੰਚਾਇਤ ਘਰ ਪ੍ਰੋਗਰਾਮ ਹੁੰਦਾ ਆਪਣੇ, ਤੇ ਪੰਚਾਇਤ ਘਰ ਆਪਣੇ ਘਰ ਦੇ ਨੇੜੇ ਹੀ ਆ, ਉਹ ਬਸ ਸਾਹਮਣੇ ਮੋੜ ਦੇ ਉੱਤੇ ਪੰਚਾਇਤ ਘਰ ਆ। ਤੇ ਇੱਦਾਂ ਦੇ ਯਾਰ ਪ੍ਰੋਗਰਾਮ ਹੋਣੇ ਚਾਹੀਦੇ ਆ ਹਰੇਕ ਪਿੰਡਾਂ ਦੇ ਵਿੱਚ, ਕਿਉਂਕਿ ਆਪਣਾ ਸੱਭਿਆਚਾਰ ਵਿੱਚ ਵਗੈਰਾ ਸਾਰਿਆਂ ਨੂੰ ਪਤਾ ਲੱਗਦਾ ਆ, ਕਿਉਂਕਿ ਨਵੇਂ ਬੱਚੇ ਆਪਾਂ ਇੱਦਾਂ ਦੇ ਪ੍ਰੋਗਰਾਮ ਕਰਾਂਗੇ ਫੇਰ ਹੀ ਪਤਾ ਲੱਗਣਾ ਹੈ ਨਾ। ਚਲੋ ਜਿੱਦਾਂ ਮਰਜ਼ੀ ਆ, ਬਹੁਤ ਵਧੀਆ ਆ, ਆਪਣੇ ਵੀ ਸਰਪੰਚ ਸਾਹਿਬ ਨੇ ਹਰੇਕ ਸਾਲ ਕਰਵਾਉਂਦੇ ਆ ਤੇ ਨਿਆਣਿਆਂ ਨੂੰ ਵੀ ਆਪਣੇ ਸੱਭਿਆਚਾਰ ਦਾ ਪਤਾ ਲੱਗਦਾ ਰਹਿੰਦਾ ਆ। ਤੇ ਚੱਲਦੇ ਆ ਉੱਥੇ ਤੇ ਜਾ ਕੇ ਨਾਲੇ ਸਰਪੰਚ ਸਾਹਿਬ ਨਾਲ ਕਰਦੇ ਆ ਗੱਲ। ਉਹ ਲੱਗਾ ਸਾਹਮਣੇ ਪ੍ਰੋਗਰਾਮ, ਨਿਆਣੇ ਵਗੈਰਾ ਲੱਗੇ ਹੋਏ ਆ ਗਿੱਧਾ ਭੰਗੜਾ ਵਗੈਰਾ ਪਾਉਣ, ਤੇ ਬਾਕੀ ਦੇ ਸਰਪੰਚ ਸਾਹਿਬ ਆਪਣੇ ਉਹ ਬੈਠੇ ਆ, ਜਾ ਕੇ ਉਹਨਾਂ ਨਾਲ ਵੀ ਕਰਦੇ ਆ ਗੱਲ। ਲਓ ਵੀ ਉਹ ਆਪਣੇ ਹੁੰਦਾ ਪਿਆ ਪ੍ਰੋਗਰਾਮ ਤੇ ਇੱਧਰ ਬੈਠੇ ਆ ਆਪਣੇ ਸਰਪੰਚ ਸਾਹਿਬ, ਇਹਨਾਂ ਨਾਲ ਵੀ ਆਪਾਂ ਕਰਦੇ ਆ ਗੱਲ। ਆਹ ਇੱਕ ਵਾਰੀ ਗਾਣੇ ਬੰਦ ਹੋ ਜਾਣ ਫੇਰ ਇਹਨਾਂ ਨਾਲ ਗੱਲਬਾਤ ਕਰਦੇ ਆ ਸਾਰੀ। ਕਰਦੇ ਆਪਾਂ ਸਰਪੰਚ ਸਾਹਿਬ ਨਾਲ ਗੱਲ ਵੀ। ਭਾਜੀ ਸਤਿ ਸ੍ਰੀ ਅਕਾਲ ਸਾਰਿਆਂ ਤੋਂ ਪਹਿਲਾਂ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਇਹ ਤੁਸੀਂ ਬਹੁਤ ਵਧੀਆ ਪ੍ਰੋਗਰਾਮ ਕਰਾਉਂਦੇ ਹਰੇਕ ਸਾਲ। ਚਲੋ ਆਪਣੇ ਨਵੇਂ ਜਿੰਨੇ ਨਿਆਣੇ ਆ ਨਾ, ਉਹਨਾਂ ਨੂੰ ਸਾਰੇ ਆਪਣੇ ਸੱਭਿਆਚਾਰ ਦਾ ਪਤਾ ਲੱਗਦਾ ਰਹਿੰਦਾ ਆ। ਬਾਕੀ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ?
ਸੁਨੇਹਾ ਇਹੀ ਆ ਵੀਰ ਕਿ ਜਿਹੜੇ ਸਾਡੇ ਹੈਗੇ ਆ ਟ੍ਰੈਡੀਸ਼ਨਲ ਜਿੰਨੇ ਵੀ ਸਾਡੇ ਫੈਸਟੀਵਲ ਹੈਗੇ ਆ, ਸਾਨੂੰ ਉਹਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਹੈ। ਜਿਹੜੀਆਂ ਗੇਮਾਂ ਵੀ ਸਾਡੀਆਂ ਟ੍ਰੈਡੀਸ਼ਨਲ, ਜਿਹਨੂੰ ਸਾਡਾ ਟ੍ਰੈਡੀਸ਼ਨ ਹੌਲੀ ਹੌਲੀ ਭੁੱਲ ਰਹੇ ਹਾਂ ਅਸੀਂ, ਸਾਨੂੰ ਉਹਨੂੰ ਵਿਰਸਾ ਸਾਂਭਣ ਦੀ ਲੋੜ ਆ, ਕਿਉਂਕਿ ਜੇ ਵਿਰਸਾ ਸਾਂਭਾਂਗੇ ਤਾਂ ਹੀ ਅਸੀਂ ਪੰਜਾਬ ਸਾਂਭਾਂਗੇ।
ਹਾਂਜੀ ਹਾਂਜੀ ਹਾਂਜੀ
ਵਿਰਸੇ ਨਾਲ ਸਾਰੇ ਮੁੰਡਿਆਂ ਨੂੰ, ਧੀਆਂ ਭੈਣਾਂ ਨੂੰ ਜੋੜਨ ਦੀ ਲੋੜ ਆ।
ਹਾਂਜੀ, ਇਹ ਤਾਂ ਬਹੁਤ ਵਧੀਆ ਹਰੇਕ ਸਾਲ ਹੀ ਵੈਸੇ ਭਾਜੀ ਹੁਣੀ ਕਰਵਾਉਂਦੇ ਆ। ਇਹਨਾਂ ਇਹ ਨਵੇਂ ਨਿਆਣੇ ਜਿਹੜੇ ਆਪਣੇ ਆ ਨਾ, ਉਹਨਾਂ ਨੂੰ ਵੀ ਪਤਾ ਲੱਗਦਾ ਰਹਿੰਦਾ ਆਪਣੇ ਸੱਭਿਆਚਾਰ ਦਾ। ਹਰੇਕ ਪਿੰਡਾਂ ਦੇ ਵਿੱਚ ਨਾ ਇੱਦਾਂ ਦਾ ਪ੍ਰੋਗਰਾਮ ਹਰੇਕ ਸਾਲ ਜ਼ਰੂਰ ਕਰਵਾਉਣਾ ਚਾਹੀਦਾ ਆ।
ਬਿਲਕੁਲ ਵੀਰੇ, ਬਹੁਤ ਜ਼ਰੂਰੀ ਆ।
ਹਾਂਜੀ
ਗੇਮਾਂ ਵੀ ਸ਼ਾਇਦ ਤੁਸੀਂ ਵੀ ਖੇਡੇ ਹੋ, ਅਸੀਂ ਤਾਂ ਖੇਡੇ, ਗੁੱਲੀ ਡੰਡੇ ਹੁੰਦੇ ਸੀ, ਪਿੱਠੂ ਗੇਮਾਂ ਹੁੰਦੀਆਂ, ਕਈ ਹੁੰਦੀਆਂ, ਅੱਜ ਕੱਲ੍ਹ ਪਿੰਡਾਂ 'ਚੋਂ ਜਾ ਚੁੱਕੀਆਂ।
ਹਾਂਜੀ, ਇਹ ਤਾਂ ਹੈ। ਅੱਗੇ ਬਾਂਟੇ ਉਹ ਖੇਲਦੇ, ਹੁਣ ਤਾਂ ਕੋਈ ਹੈ ਹੀ ਨਹੀਂ।
ਕਿਤੇ
ਹਾਂਜੀ
ਚਲੋ ਕਿਤੇ ਨਹੀਂ, ਜੇ ਪ੍ਰੋਗਰਾਮ ਸਕਸੈਸਫੁਲ ਹੁੰਦੇ ਆ ਕਿਤੇ ਨਹੀਂ, ਸ਼ਾਇਦ ਅਸੀਂ ਇੱਕ ਪੇਂਡੂ ਖੇਡ ਮੇਲਾ ਵੀ ਕਰਾ ਕੇ ਦੇਖੀਏ ਗੁੱਲੀ ਡੰਡੇ ਤੇ, ਉਹੀ ਕੰਪੀਟੀਸ਼ਨ ਦੁਬਾਰਾ ਕਰਾ ਕੇ ਦੇਖਾਂਗੇ।
ਹਾਂਜੀ
ਉਹ ਵੀ ਇੱਕ ਸੋਹਣਾ ਐਂਟਰਟੇਨਮੈਂਟ ਵੀ ਹੋਊਗਾ ਤੇ ਇੱਕ ਵਧੀਆ ਬੱਚੇ ਨਵੀਆਂ ਗੇਮਾਂ ਨਾਲ ਜੁੜੂਗੇ।
ਹਾਂਜੀ, ਇਹ ਤਾਂ ਹੈ। ਹਾਂਜੀ, ਇਹ ਤਾਂ ਹੈ। ਤੇ ਨਿਆਣੇ ਵੀ ਆਪਣੇ ਬਹੁਤ ਸੋਹਣਾ ਪ੍ਰੋਗਰਾਮ ਕਰਦੇ ਪਏ ਆ, ਨਿੱਕੇ ਨਿੱਕੇ ਨਿਆਣੇ ਗਿੱਧਾ ਭੰਗੜਾ, ਬਹੁਤ ਸੋਹਣਾ ਪ੍ਰੋਗਰਾਮ ਆ।
ਓ ਇੱਕ ਰਹਿ ਗਿਆ, ਇੱਕ ਰਹਿ ਗਿਆ ਬਸ। ਇਹ ਗੇਮ ਦਾ ਨਾਂ ਕੀ ਹੈ? ਜਿਹਨੂੰ ਪਤਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਤਾਂ ਗੇਮ ਦਾ ਨਾਂ। ਹੁਣ ਇੱਕ ਹੋਰ ਸੀ ਰਹਿ ਗਏ। ਇਹ ਇਹ ਹੋਣ ਵਾਲਾ ਬੰਦ ਬਸ। ਓਹੋ,
ਸਾਡੇ ਆਹ ਵਾਲੇ ਪਰਸਨ ਇਸ ਗੇਮ ਦੇ ਵਿਜੇਤਾ ਆ, ਸੋ ਇਹਨਾਂ ਲਈ ਕਲੈਪਿੰਗ ਕੀਤੀ ਜਾਵੇ। ਤੁਸੀਂ ਇਸ ਗੇਮ ਨੂੰ ਇੰਜੋਏ ਤਾਂ ਫੁੱਲ ਕੀਤਾ ਹੋਣਾ ਹੀ ਆ। ਇਹਦੇ ਨਾਲ ਹੀ ਸਾਡੀਆਂ ਅਗਲੀਆਂ ਪਰਫਾਰਮੈਂਸ ਵੀ ਚੱਲਦੀਆਂ ਪਈਆਂ ਆ। ਸੋ ਨੈਕਸਟ ਪਰਫਾਰਮੈਂਸ ਹੈਗੀ ਆ।
ਸ਼ੁਕਰ ਆ ਮੀਂਹ ਬੰਦ ਹੋ ਗਿਆ, ਨਹੀਂ ਤਾਂ ਕੰਮ ਖਰਾਬ ਹੋ ਜਾਣਾ ਸੀਗਾ ਮੀਂਹ ਤੇ। ਮੀਂਹ ਬੰਦ ਹੋਣ ਨਾਲ ਵਧੀਆ ਰਹਿ ਗਿਆ, ਪਰ ਗਰਮੀ ਬਹੁਤ ਹੋ ਗਈ ਆ ਹੁਣ। ਪਰ ਨਿਆਣੇ ਫੇਰ ਵੀ ਆਪਣੇ ਵਧੀਆ ਲੱਗੇ ਹੋਏ ਆ।
ਨਹੀਂ ਕੋਲ ਕਿਸੇ ਦੀ ਚੱਲਦੀ, ਮੈਨੂੰ ਟੇਲੇ ਨਾ ਦਿਖਾ। ਕਾਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਪਾ। ਕਰਵਾਇਆ ਜਾਵੇ।
ਹੈਂ, ਕਿੱਦਾਂ ਨਿੱਕੇ ਨਿੱਕੇ ਨਿਆਣੇ ਬਹੁਤ ਸੋਹਣੇ ਲੱਗਦੇ ਜਦੋਂ ਨੱਚਦੇ। ਐ ਚਾਚਾ, ਮੈਂ ਕਿਹਾ ਨਿਆਣੇ ਨਿੱਕੇ ਨਿੱਕੇ ਬਹੁਤ ਸੋਹਣੇ ਲੱਗਦੇ ਜਦੋਂ ਨੱਚਦੇ ਆ।
ਜਾਨਵੀ ਵਰਸ਼ਾ ਲੀਕਾ song।
ਆ ਸਾਡਾ ਲੱਲਾ, ਕਿੱਦਾਂ ਫਿਰ? ਉਰੇ ਆ, ਕਿੱਦਾਂ ਫੇ? ਉਰੇ ਤਾਂ ਹੋ। ਤੂੰ ਕਹਿੰਦਾ ਆ? ਕੱਲਾ ਹੀ ਆਇਆ ਤੂੰ? ਦੇਖ ਲੈ ਫਿਰ ਉੱਧਰ ਤਾਂ ਦੇਖ ਲੈ, ਜਿਹੜਾ ਉਹ ਦੇਖਣਾ ਉਹ ਦੇਖ ਲੈ ਪ੍ਰੋਗਰਾਮ। ਪ੍ਰੋਗਰਾਮ ਨਹੀਂ ਦੇਖਣਾ ਤੂੰ? ਅੱਗੇ ਜਾ ਕੇ, ਅੱਗੇ ਜਾ ਕੇ ਬਹਿ ਤੂੰ, ਅੱਗੇ ਜਾ ਕੇ। ਹੈਂ ਹੈਂ ਕੀ? ਨਹੀਂ ਨਹੀਂ, ਉਹ ਉੱਥੇ ਜਾ ਕੇ ਬਹਿ, ਉੱਥੇ ਨੇੜੇ ਵਧੀਆ ਦਿਸਣਾ। ਉਹ ਉੱਥੇ ਅੱਗੇ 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 ਜਾ ਕੇ। ਇਹ ਆਪਣਾ ਲੱਲਾ। ਨਿੱਕੇ ਨਿੱਕੇ ਨਿਆਣੇ ਤਿਆਰ ਹੋਏ ਕਿੰਨੇ ਸੋਹਣੇ ਲੱਗਦੇ ਆ। ਹਾਏ ਕਰ ਰਹੇ ਨਿੱਕੇ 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 ਤੇ ਨਿਆਣੇ ਬਹੁਤ ਸੋਹਣੇ ਲੱਗਦੇ ਆ ਤਿਆਰ ਹੋਏ। ਕੁੜੀਆਂ ਛੋਟੇ ਛੋਟੀਆਂ ਉੱਧਰ ਨੱਚਣ ਲੱਗੀਆਂ ਤੇ ਮੁੰਡੇ ਜਿਹੜੇ ਨੇ ਨਿੱਕੇ ਨਿੱਕੇ ਉਹ ਲੱਗੇ ਆਪਣੇ ਝੂਟਿਆਂ ਦੁਆਲੇ। ਆ ਵੀ ਉਦਾਂ ਬਹੁਤ ਵਧੀਆ ਕੰਮ ਹੋਇਆ, ਇੱਥੇ ਝੂਲੇ ਵਗੈਰਾ ਲਾ ਕੇ ਨਾ ਨਿਆਣਿਆਂ ਨੂੰ ਖੇਡਣ ਨੂੰ ਮਿਲ ਗਿਆ ਇੱਥੇ ਹੀ। ਚਲੋ ਆਹਰੇ ਲੱਗੇ ਰਹਿੰਦੇ ਆ।
ਇਸੇ ਦਾ ਨਾਲ ਹੀ ਦੋ ਬੱਚੀਆਂ ਅਮਨ, ਸੌਮਿਆ ਇੱਕ ਚਰਖਾ ਕੜੀ ਦੇ Song ਵਿੱਚ ਡਾਂਸ ਦੀ ਪਰਫਾਰਮੈਂਸ ਦੇਣਗੀਆਂ। ਸੋ ਕਲੈਪਿੰਗ ਕੀਤੀ ਜਾਵੇ, ਛੋਟੀਆਂ ਛੋਟੀਆਂ ਬੱਚੀਆਂ ਹੀ ਆ।
ਨਿਆਣੇ ਬਹੁਤ ਸੋਹਣੇ ਲੱਗਦੇ ਇਹ ਤਾਂ ਤਿਆਰ ਹੋਏ ਹੋ।
ਯਾਰ ਬਹਿਣ ਨੂੰ ਹੈ ਨਹੀਂ ਇੱਥੇ ਜਗ੍ਹਾ।
ਹਾਂ,
ਚਾਹੀਦਾ ਮਹੀਨੇ 'ਚ ਇੱਕ ਅੱਧਾ ਪ੍ਰੋਗਰਾਮ।
ਉਹ ਦੇਖੋ ਨਿੱਕੇ ਨਿੱਕੇ ਨਿਆਣੇ ਕਿੰਨੇ ਸੋਹਣੇ ਲੱਗਦੇ ਆ, ਗਿੱਧਾ ਪਾਉਂਦੇ ਵੀ। ਜਵਾਨ ਮੁੰਡਾ ਆ, ਕਹਿੰਦਾ ਬਹਿ ਨਹੀਂ ਹੁੰਦਾ, ਕੀ ਕਰੀਏ ਇਹਨਾਂ ਦਾ? ਉਹ ਬਹਿ ਨਹੀਂ ਹੁੰਦਾ, ਕਹਿੰਦਾ ਖੜੇ ਨਹੀਂ ਹੋ ਹੁੰਦਾ। ਆਹ ਦੇਖ ਲਓ ਜਵਾਨ ਮੁੰਡੇ ਦੇਖ ਲਓ ਹੁਣੇ ਬਸ। ਓਏ ਤੁਹਾਨੂੰ ਉਹ ਨਿਆਣੇ ਵਾਲੀ ਕੁਰਸੀ ਲੈ ਆ ਉਹ ਵਾਲੀ। ਆਹ ਦੇਖ ਬਹਿ ਗਿਆ, ਆਹ ਤਾਂ ਬਹਿ ਗਿਆ। ਕੁੜੀਆਂ ਉੱਥੇ ਲੱਗੀਆਂ ਆ, ਛੋਟੇ ਬੱਚੇ ਜਿਹੜੇ ਕੁੜੀਆਂ ਆ ਉਹ ਅੱਗੇ ਭੰਗੜਾ ਗਿੱਧਾ ਪਾਉਣ ਲੱਗੀਆਂ ਆ, ਤੇ ਆਪਣੇ ਮੁੰਡੇ ਇੱਧਰ ਆਪਣੇ ਇੱਧਰ ਲੱਗੇ ਹੋਏ ਇੰਜੋਏ ਕਰਨ। ਉਹ ਕਿੱਥੇ ਆ? ਉਹ ਦੇ ਜੋਗਿੰਗ ਹੋ ਰਹੀ ਹੈ ਇਹਨਾਂ ਦੀ, ਜੋਗਿੰਗ ਹੈਂ। ਲਓ ਜੀ, ਮੁੱਕ ਗਿਆ ਨਿਆਣਿਆਂ ਦਾ। ਸਾਰੇ ਨਿਆਣਿਆਂ ਦੇ ਥੋੜੀਆਂ ਥੋੜੀਆਂ ਕਲਿੱਪਾਂ ਲੈ ਲੈਣੀਆਂ ਆਪਾਂ ਵਿੱਚ।
ਹੁਣ ਸਾਡੀਆਂ ਵੱਡੀਆਂ ਕੁੜੀਆਂ ਦੀ ਪਰਫਾਰਮੈਂਸ ਹੈ ਬਿੱਲੋ, ਪ੍ਰਿਆ, ਸਿਮਰਨ।
ਇੱਥੋਂ ਵਧੀਆ ਬਸ।
ਤੇਰੇ ਬਿਨਾਂ ਚੱਲੇਗੀ ਇਸ ਬੋਤਲ ਨਹੀਂ
ਹਾਂ, ਅੱਗੇ ਸਾਡੇ ਮੈਂ ਨਿਆਣੇ ਮਿੰਟ ਬਾਅਦ ਆਵਾਜ਼ਾਂ ਮਾਰ ਰਹੇ ਨੇ। ਤੁਹਾਡੀ ਸਾਰਿਆਂ ਦੀ ਵੀਡੀਓ ਬਣਾ ਲੈਣੀ ਆਪਾਂ, ਟੈਨਸ਼ਨ ਨਾ ਲਓ, ਸਾਰੇ ਨਿਆਣਿਆਂ ਦੀ ਬਣਾ ਲੈਣੀ ਆ ਵੀਡੀਓ ਦੇ। ਮੁੰਡੇ ਮੰਡੇ ਆਪਣੇ ਜ਼ਿਆਦਾ ਤਾਂ ਘੱਟ ਆਏ ਕਿਉਂਕਿ ਜ਼ਿਆਦਾ ਕੁੜੀਆਂ ਦਾ ਹੀ ਪ੍ਰੋਗਰਾਮ ਆ ਨਾ। ਹੈਗੇ ਆਪਣੇ ਸਰਪੰਚ ਸਾਹਿਬ ਦੇ ਮੁੰਡੇ। ਉਹ ਤੁਸੀਂ ਵੀ ਬੁਲਾਓ, ਵੀਡੀਓ ਬਣਾਉਂਦੇ ਹੁੰਦੇ ਨਾ। ਹੈਲੋ ਕਰ ਲਾ, ਹੈਲੋ ਤਾਂ ਕਰ ਲਾ। ਉਰੇ ਆ, ਕਿੱਥੇ ਚਲ ਗਿਆ? ਓਏ ਉਹ ਮੈਂ ਤੈਨੂੰ ਉੱਪਰ ਦੇਖੀ ਜਾਂਦਾ। ਨਿਆਣੇ ਆਪਣਾ ਇੰਜੋਏ ਕਰਨ ਲੱਗੇ, ਉਹ ਤੇ ਕੁੜੀ ਆਪਣੇ ਲੱਗੀਆਂ ਗਿੱਧਾ ਪਾਉਣ। ਓਏ ਨਿਆਣੇ ਕੀ ਕਰੀ ਜਾਂਦੇ? ਪਾਣੀ ਸਿੱਟੀ ਜਾਂਦੇ ਪਿੱਛੇ। ਭੰਗੜਾ ਪਾਉਂਦਾ ਪੂਰਾ ਉਹਦੇ। ਲੈ ਤਾਂ ਬਾਬਾ ਆਪਣਾ ਘੱਟ ਆ ਕਿਸੇ ਨਾਲ? ਬਾਬਾ ਸਾਡਾ ਘੱਟ ਆ। ਬਾਬਾ ਕਹੀ ਜਾਂਦਾ ਮੈਂ ਵੀ ਭੰਗੜਾ ਪਾਉਣਾ ਆ। ਪਾਉਂਦੇ ਆ, ਪਾਉਂਦੇ ਆ, ਆਪਾਂ ਪਾਉਂਦੇ ਆ।
ਅੱਜ ਫੇਰ ਮੈਂ ਤੱਤੀ ਹੀਰ ਨੇ ਇੱਕ ਸੁਪਨਾ ਵੇਖਿਆ ਸੀ।
ਸਾਰੇ ਨਿਆਣਿਆਂ ਨੇ ਬਹੁਤ ਬਹੁਤ ਸੋਹਣਾ ਭੰਗੜਾ ਤੇ ਗਿੱਧਾ ਪਾਇਆ ਸਾਰੇ ਨਿਆਣਿਆਂ ਨੇ। ਨਿਆਣੇ ਸਾਰੇ ਕਹਿੰਦੇ ਸਾਡੀ ਇਹ ਬਣਾ ਦਿਓ। ਸਾਰੇ ਨਿਆਣਿਆਂ ਦੀ ਆਪਾਂ ਸਾਰੇ ਨਿਆਣਿਆਂ ਦੀ ਵੀਡੀਓ ਬਣਾ ਦੇਣੀ ਆ। ਲਓ, ਸਾਰੇ ਨਿਆਣੇ ਕਹੀ ਜਾਂਦੇ ਸਾਡੀ ਵੀ ਬਣਾ ਦਿਓ, ਸਾਡੀ ਵੀ ਬਣਾ ਦਿਓ। ਆਪਾਂ ਕੋਈ ਨਿਆਣਾ ਗੁੱਸੇ ਨਹੀਂ ਕਰਨਾ ਹੈਗਾ।
ਹਾਂ, ਆਓ ਆਓ, ਉਹਦੇ ਦੇਖੋ, ਏਦਾਂ ਦੇ ਛੋਟੇ ਛੋਟੇ ਨਿਆਣੇ ਬਹੁਤ ਸੋਹਣੇ ਲੱਗਦੇ ਆ ਨੱਚਦੇ।
ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ ਵੇ, ਮੈਨੂੰ ਗੱਡੀ ਤੇ ਪੰਜਾਬ ਘੁਮਾ ਦੇ ਹਾਣੀਆਂ।
ਵੀ ਇਹ ਆਪਣੇ ਡੀਜੇ ਵਾਲੇ ਮੁੰਡੇ ਆ, ਲੱਕੀ ਰਾਜਾ ਡੀਜੇ ਚੌਹਾਲ। ਪਹਿਲਾਂ ਇਹਨਾਂ ਦੇ ਡੈਡੀ ਚਲਾਉਂਦੇ ਹੁੰਦੇ ਸੀਗੇ। ਉਹਨਾਂ ਨੂੰ ਤਾਂ ਮੈਂ ਬਹੁਤ ਚਿਰ ਤੋਂ, ਜਾਣੀ ਕਿ ਤੇਰੇ ਡੈਡੀ ਨੂੰ ਪਤਾ ਮੈਨੂੰ 10 12 ਸਾਲ ਉੱਤੇ ਹੋ ਗਏ ਜਾਣਦੇ ਨੂੰ। ਸੱਚੀ ਮਜ਼ਾਕ ਨਹੀਂ, ਸਭ ਤੋਂ ਪਹਿਲੀ ਵਾਰੀ ਨਾ ਤੇਰੇ ਡੈਡੀ ਨੂੰ ਪਿੰਡ ਮੈਂ ਲੈ ਕੇ ਆਇਆ ਸੀਗਾ। ਇਹ ਮੁੰਡੇ ਬਹੁਤ ਵਧੀਆ ਆ, ਬਹੁਤ ਵਧੀਆ। ਰੇਟ ਵੀ ਇਹਨਾਂ ਦਾ ਬਹੁਤ ਵਧੀਆ ਹੈ, ਕੰਮ ਵੀ ਬਹੁਤ ਵਧੀਆ ਆ। ਲੱਕੀ ਰਾਜਾ ਡੀਜੇ ਇਹਨਾਂ ਦਾ ਨਾਮ ਹੈ। ਜੇ ਕਿਸੇ ਨੇ ਹੋਇਆ ਕੰਟੈਕਟ ਜ਼ਰੂਰ ਕਰਿਓ। ਆਪਾਂ ਇਹਨਾਂ ਦਾ ਨੰਬਰ ਬਲੌਗ ਦੇ ਵਿੱਚ ਥੱਲੇ ਡਿਸਕ੍ਰਿਪਸ਼ਨ 'ਚ ਪਾ ਦੇਵਾਂਗੇ। ਇੱਕ ਵਾਰੀ ਜੇ ਕਿਸੇ ਨੂੰ ਲੋੜ ਹੋਵੇ, ਜ਼ਰੂਰ ਭਾਜੀ ਇਹਨਾਂ ਨੂੰ ਕੰਟੈਕਟ ਕਰਿਓ। ਬਹੁਤ ਵਧੀਆ ਕੰਮ ਆ ਇਹਨਾਂ ਦਾ। ਰਵੀ ਨਹੀਂ ਹਟਦਾ, ਰਵੀ ਠੰਡਾ ਪੀ ਕੇ ਹਟੂ ਅੱਜ। ਰਵੀ ਇਹ ਨਹੀਂ ਹਟਦਾ ਪਤੰਦਰਾ। ਉਹਨਾਂ ਨੂੰ ਓਏ ਜਾ ਕੇ ਕਹਿ ਹੀ ਆਇਆ ਉਹਨੂੰ ਫੇਰ ਵੀ। ਲੈ ਵੀ ਰਵੀ ਨੇ ਸੱਦ ਲਿਆ, ਸੱਦ ਲਿਆ ਠੰਡਾ। ਰਵੀ ਦਾ ਸੁੱਖ ਪੂਰੀ ਆ। ਸਮੋਸਾ ਲੈਣ ਗਿਆ ਉਹ ਰਵੀ। ਰਵੀ ਸਮੋਸਾ ਲੈ ਹੀ ਆਇਆ ਜਾ ਕੇ। ਉਹ ਦੇਖ, ਇਹ ਨਹੀਂ ਹਟਿਆ, ਲੈ ਹੀ ਆਇਆ ਸਮੋਸਾ ਜਾ ਕੇ। ਤੁਸੀਂ ਕਦੋਂ ਨੱਚਣਾ?
ਜਿਹੜਾ ਪਰਫਾਰਮੈਂਸ ਕਰਦਾ ਹੁੰਦਾ, ਇਸ ਤਰ੍ਹਾਂ ਲੱਗ ਰਿਹਾ ਕਿ ਜਿੱਦਾਂ ਕੁਸ਼ਤੀ ਦਾ ਮਾਹੌਲ ਬਣ ਗਿਆ ਹੋਵੇ। ਜਦੋਂ ਕੋਈ ਕੁੜੀ ਪਰਫਾਰਮੈਂਸ ਕਰਕੇ ਜਾਂਦੀ ਹੈ ਤਾਂ ਜ਼ੋਰਦਾਰ ਤਾੜੀਆਂ ਲਗਾਇਆ ਕਰੋ ਤਾਂ ਕਿ ਉਹਨਾਂ ਦਾ ਵੀ ਉਤਸ਼ਾਹ ਵਧੇ।
ਮੈਂ ਚੱਲ ਜਾਣਾ ਵੇ।
ਸੋ ਇਸ ਦੇ ਨਾਲ ਹੀ ਸ਼ੇਰ, ਹੱਕ ਤੇਰਾ ਸੋਹਰੇ ਨਾ ਪੇਕੇ, ਹੱਕ ਤੇਰਾ।
ਕਦੋਂ ਨੂੰ ਨੱਚਣਾ? ਤੇ ਟਾਈਮ ਲੱਗੇ, ਠਹਿਰ ਕੇ ਨੱਚਣਾ।
ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੇ ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ।
ਉਹਦੇ ਉਹ ਮੈਂ ਵੀ ਖਾਣ ਲੱਗਾ ਨਾ ਨੂੰ ਓਏ। ਉਹ ਨਹੀਂ, ਆਪਾਂ ਤਾਂ ਇੱਕ ਇੱਕ ਫੜਿਆ, ਉਹ ਦੋ ਫੜ ਕੇ ਖੜਾ ਆ।
ਇੱਕ ਦੂਜੇ ਤੋਂ
ਚੱਲ ਆਪਾਂ ਤਾਂ ਇੱਕੋ ਹੀ, ਇੱਕੋ ਹੀ ਲਿਆਇਆ ਆ, ਦੋ ਦੋ ਫੜ ਕੇ ਬੈਠਾ ਆ। ਸਹੀ ਆ, ਬੱਲੇ ਤੇਰੇ, ਹਟੀ ਨਾ ਪਤੰਦਰਾ, ਹੱਟ ਨਾ ਤੂੰ।
ਹਾਲੇ ਖੇਡ ਜਹਾਨੇ ਮੁੰਡਿਓ ਜਾ ਕੇ ਟੱਕਰ ਦੇ, ਹਾਲੇ ਖੇਡ ਜਹਾਨੇ ਮੁੰਡਿਓ ਜਾ ਕੇ ਟੱਕਰ ਦੇ।
ਹਾਂਜੀ, ਕਿੱਦਾਂ, ਠੀਕ ਹੈ? ਵੀ ਮੁੰਡਿਆਂ ਨੇ ਸੇਵਾ ਪੂਰੀ ਰੁਕ ਲਈ।
ਫਰਮਾਨ ਨਾਮ ਤੇਰਾ ਲੈਂਦੀ ਦੇ ਫੁੱਲ ਪੱਕ ਗਏ ਤੇਰੇ ਫੁੱਲ ਕੰਨਾਂ ਤੇਰੇ ਪਿੱਛੇ ਲੱਗਦੇ ਜੋ ਉਹਨਾਂ ਦਾ ਪਾਵੇ
ਖੜਾ ਰਿਓ, ਨਿਆਣੇ ਕੋਈ ਰਹਿ ਨਾ ਜਾਵੇ। ਰਵੀ ਓਏ, ਆ ਦੂਜਾ ਦੂਜਾ ਆ ਸਾਡਾ।
ਕਹਿੰਦੀ ਵੇ ਅੱਗੇ ਬੁੱਲ ਵੇੜੇ ਤੇਰੇ ਪਿੱਛੇ ਲੰਘੀ ਵੇ ਉਹਨਾਂ ਦਾ ਪਾਵੇ ਮੁੱਲ।
ਤਾਂ ਕਿ ਯਾਰ ਇੱਕ ਖਾਣ ਤੇ ਯਾਰ ਕੰਮ ਦੂਜਾ ਆ ਸਾਡੇ ਕੋਲ। ਆ ਨਿਆਣੇ ਦੇਖੋ ਕਿੰਨੇ ਸੋਹਣੇ ਲੱਗਦੇ ਆ ਤਿਆਰ ਹੋਏ। ਹੈਲੋ ਕਰਦੇ, ਹਾਈ ਕਰਦੇ, ਹਾਏ ਹਾਈ ਕਰਦੇ, ਹਾਏ।
ਹਾਏ ਕਰਦੇ ਇੱਧਰ। YouTube ਤੇ Vlog ਦੇਖੀ ਜਾ ਕੇ।
ਆ ਵੀਡੀਓ ਦੇਖੀ YouTube ਤੇ, ਠੀਕ ਹੈ?
ਦੇਖੂਗੀ।
ਹੈਂ?
ਝਾਂਜਰੀ ਗਵਾਚ ਗਈ ਮੇਰੀ, ਗਵਾਚ ਗਈ ਮੇਰੀ।
ਕਾਹਤੇ?
ਪਹਿਲੀ ਮਾਏ ਮੇਰੀ ਸਹੇਲੀ ਮਾਏ, ਮੱਤਾਂ ਦੇ ਗਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ, ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਲਾ ਨੀ ਆ ਦੇ।
ਮਨਜੋਤ ਵੀ ਆ ਉੱਥੇ। ਮਨਜੋਤ ਨੇ ਵੀ ਭੰਗੜਾ ਪਾਉਣਾ ਆ। ਇਹਦੇ ਵੀ ਬਣਾ ਦੇ। ਅੱਛਾ, ਇਹ 3 ਆ ਜਾਂ ਨਹੀਂ ਹੋਣੀ? ਨਹੀਂ ਹੋਣੀ। ਲੈ ਵੀ ਕੁੜੀ, ਨਿਆਣੇ ਸਾਰੇ ਨਿਆਣੇ।
ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰ।
ਚੱਲ ਮੰਮੀ ਕੋਲ ਚੱਲ ਜਾ, ਚੱਲ।
ਦੀ ਕੁੜੀ ਨੇ। ਸੋ ਇਹਨੂੰ ਦੇਖਦੇ ਹੋਏ ਸਾਡੇ ਸਰਪੰਚ ਸਾਹਿਬ ਨੇ ਖਾਸ ਮੈਨੂੰ ਕਿਹਾ ਸੀਗਾ, ਤੂੰ ਤੀਆਂ ਦੇ ਪ੍ਰੋਗਰਾਮ ਤੇ ਥੋੜਾ ਜਿਹਾ ਗਾਣਾ ਗਾਣਾ ਆ। ਸੋ ਮੈਂ ਵੀ ਥੋੜੀ ਪਰਫਾਰਮੈਂਸ ਤਿਆਰ ਕੀਤੀ ਸੀ।
ਮੈਂ ਗਾਂਦਾ
ਗਰਾਊਂਡ ਦੇ ਵਿੱਚ ਤਾਂ ਹੋਰ ਪਾਸੇ ਬਹੁਤ ਗਾਣੇ ਗਾ ਗਾ ਕੇ ਸੁਣਾਏ ਨੇ। ਮੈਂ ਆਪਣੇ ਚੈਨਲ ਤੇ ਵੀ ਬਹੁਤ ਪਾਏ ਆ ਤੇ ਪਿੰਡ ਵਾਲਿਆਂ ਨੂੰ ਸੁਣਾ, ਪਤਾ ਲੱਗੇ ਵੀ ਗਾਉਂਦਾ ਹੈ ਮੁੰਡਾ।
ਨੋਕ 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 ਨਾ ਕਿੱਤੀਆ ਬੋ ਕਿੱਤੀਆ ਬੋ।
ਸੋ ਛੋਟਾ ਜਿਹਾ ਗਾਣਾ ਹੈ, ਜੇ ਵਧੀਆ ਲੱਗਿਆ ਤਾਂ ਤਾੜੀ ਜ਼ਰੂਰ ਮਾਰ ਦਿਓ।
ਉਹ ਵੀ ਬਣਾ ਯਾਰ ਵੀਡੀਓ ਦੀ।
ਵੈਸੇ ਮੈਂ ਇੰਨਾ ਖਾਸ ਸਿੰਗਰ ਤਾਂ ਹੈ ਨਹੀਂ, ਸੋ ਆਪਣੇ ਵੱਲੋਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਕਿ ਵਧੀਆ ਗਾਊਂਗਾ।
ਆ ਪਾਉਣ ਤਾਂ ਲੱਗਾ, ਵੀਡੀਓ ਹੀ ਪੈਣੀ ਆ, ਚੱਕ ਲਾਂਗੇ।
ਵੀਰੇ ਦੀਆਂ ਘੋੜੀਆਂ, ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਇਹ ਚੰਦਰਾ ਜੱਗ ਗਾਉਣ ਦਿੰਦਾ ਨੀ।
ਹੋਰ ਕੀ ਲਿਆਵਾਂ?
ਭਈ ਮੈਂ ਗਾ ਬਈ ਮੈਂ ਕਿਸੋ ਮੈਂ ਛੋਟਾ ਗਾਣਾ ਖੇਡਦਾ।
ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ,
ਨੋਕ ਨੋਕ
ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ।
ਸੋਹਣੀਆਂ ਸ਼ਕਲਾਂ ਪਿੱਛੇ ਧੋਖੇ ਨੇ। ਨੋਕ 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 ਨਾ ਕਿੱਤੀਆ ਬੋ ਕਿੱਤੀਆ ਬੋ ਕਿੱਤੀਆ ਬੋ।
ਮੰਗਦੇ ਦਿਲ ਮੰਗਦੇ ਜਾਣ ਵਾਲੀ ਸ਼ੈਤਾਨੀ।
ਮੋਢੇ ਤੇ ਬੰਦੂਕ ਟੰਗਦਾ, ਬੰਦੂਕ ਟੰਗਦਾ, ਚੰਗੇ ਸੋਹਣੀ ਉੱਤੇ ਅੱਲ੍ਹੜਾਂ ਦੀ ਜਾਨ।
ਸਾਰੇ ਨਿਆਣਿਆਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ, ਬਹੁਤ ਵਧੀਆ ਪਰਫਾਰਮੈਂਸ ਕੀਤੀਆਂ ਸਾਰੇ ਨਿਆਣਿਆਂ ਨੇ। ਇੱਕ ਤਾਂ ਨਿੱਕੇ ਨਿੱਕੇ ਨਿਆਣੇ ਆ, ਸੋਹਣੇ ਬਹੁਤ ਲੱਗਦੇ ਨਿੱਕੇ ਨਿੱਕੇ ਨਿਆਣੇ ਜੋ ਤਿਆਰ ਹੋਏ ਨਾ, ਉਹ ਦੇਖੋ। ਅਤੇ ਉਹ ਨਿੱਕੇ ਨਿੱਕੇ ਨਿਆਣਿਆਂ ਨੇ ਆਉਣਾ ਆ। ਉਹ ਮੈਨੂੰ ਕਿੰਨੀ ਵਾਰ ਕਹਿ ਗਏ ਆ ਕਿ ਭਾਜੀ ਸਾਡਾ ਹੀ Vlog ਬਣਾਇਓ।
1.25 ਲੱਖ ਦੀ ਤੇ ਸੌ ਲੱਗੇ ਨਖਰਿਆਂ ਨੂੰ ਵੇਲੀ
ਓਏ ਉਹ ਆ ਦੇ ਨਿੱਕੀ ਜਿਹੀ ਕੁੜੀ ਕਿੰਨੀ ਸੋਹਣੀ ਲੱਗਦੀ ਆ।
ਮੁੰਡਾ ਬਿਨਾਂ ਤੋਂ ਫਿਰਦਾ ਨੀ, ਮੈਂ ਵੀ ਦੇਖਦੀ।
ਆਹ ਨਿੱਕੀ ਨਿੱਕੀ ਜਿਹੀ ਕੁੜੀ ਦੇਖੋ ਕਿੰਨੀ ਸੋਹਣੀ ਲੱਗਦੀ ਆ।
ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ।
ਸਾਰੇ ਜਾਣੇ ਕਹਿ ਲਓ ਸਬਸਕ੍ਰਾਈਬ ਕਰ ਲਿਓ।
ਸਾਡੇ ਸਰਪੰਚ ਸਾਹਿਬ ਸਾਡੇ ਅਧਿਆਪਕ ਸਾਹਿਬਾਨ ਬਾਰੇ ਕਹਿਣਗੇ। ਸੋ ਸਰਪੰਚ ਸਾਹਿਬ ਦੇ
ਸ਼ੇਅਰ ਵੀ ਕਰੋ, Like, subscribe, share.
ਕੀ ਕਰਦੀ ਹੈ? ਹਾਂ, ਹੁਣ ਦੇ ਦੋ, ਸਾਰੇ ਨਿਆਣਿਆਂ ਨੇ ਕਹਿਤਾ, ਹੁਣ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਪਰ ਚਲੋ ਫੇਰ ਠੀਕ ਆ, ਬਾਏ ਬਾਏ।
ਕਮੈਂਟ ਵੀ ਕਰ ਦਿਓ ਛੋਟੇ ਛੋਟੇ, ਕਮੈਂਟ ਵੀ ਕਰ ਦਿਓ ਸੋਹਣੇ ਸੋਹਣੇ।
ਹੈਂ? ਹਾਂ, ਦੇਖ ਲਓ ਮੁੰਡੇ ਕਿੰਨੇ ਕੁ ਸਮਝ ਵਾਲੇ, ਕਹਿੰਦੇ ਕਮੈਂਟ ਵੀ ਕਰਦੇ। ਹੁਣ ਨਿਆਣਿਆਂ ਦੇ ਕਰਕੇ ਜ਼ਰੂਰ ਕਰ ਦਿਓ ਸਾਰੇ ਜਾਣੇ, ਠੀਕ ਆ।
ਲਓ ਜੀ, ਜੇ ਹੁਣ ਮੈਂ ਵੀ ਨਿਕਲਦਾ ਘਰ ਨੂੰ, ਇਹ ਬਸ ਇੱਕ ਗਰੁੱਪ ਫੋਟੋ ਖਿੱਚ ਲਈਏ।
ਬਿਹਤਰੀ ਆ ਫਿਊਚਰ ਨੂੰ ਵਧੀਆ ਕਰਨ ਨੂੰ ਸਾਨੂੰ ਸਿੱਖਿਆ ਦਿੰਦੇ ਆ। ਜੇ ਮੈਂ ਵੀ ਅੱਜ ਖੜਾ ਏਦਾਂ ਹੀ ਮੇਰੇ ਗੁਰੂ ਹੋ ਗਏ ਕੋਈ, ਉਹਨਾਂ ਨੇ ਮੈਨੂੰ ਸਿੱਖਿਆ ਦਿੱਤੀ, ਮੈਂ ਪੜ੍ਹ ਲਿਖ ਕੇ ਵਕੀਲ ਬਣਿਆ, ਤੁਹਾਡੀ ਸੇਵਾ ਕਰ ਰਿਹਾ। ਉਹਦੇ ਪਿੱਛੇ ਜਿਹੜੇ ਜਿਹੜੇ ਵੀ ਮੇਰੇ ਸਤਿਕਾਰਯੋਗ ਹੋਊਗੇ, ਉਹਨਾਂ ਦਾ ਸਾਰਿਆਂ ਦਾ ਅੱਜ ਵੀ ਸਤਿਕਾਰ ਦਿਲੋਂ ਆ। ਸੋ ਇਹ ਸਾਡੀ ਪ੍ਰਾਇਓਰਟੀ ਆ, ਜੇ ਇਹ ਬੱਚਿਆਂ ਨੂੰ ਸਿੱਖਿਆ ਦਿੰਦੇ ਆ ਤੇ ਸਾਡਾ ਇਹਨਾਂ ਨੂੰ ਮਾਣ ਸਤਿਕਾਰ ਕਰਨਾ ਬਣਦਾ ਆ। ਸੋ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ, ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਸਰ ਦਾ ਸਨਮਾਨ ਤੁਸੀਂ ਕਰੋ।
ਲਓ ਆਹ ਵੀ ਠੀਕ ਆ, ਬੱਚੇ ਸਰ ਨੂੰ ਟਰੋਫੀ ਦੇਣ ਲੱਗੇ ਦੇ ਲਓ।
ਸਭ ਤੋਂ ਪਹਿਲਾਂ ਮੈਂ ਸਰਪੰਚ ਸਾਹਿਬ ਅਤੇ ਜਿੰਨੇ ਵੀ ਇੱਥੇ ਮਾਣਯੋਗ ਸਾਡੇ ਇੱਥੇ ਉਪਸਥਿਤ ਹੋਏ ਹੈ, ਸਾਰਿਆਂ ਦਾ ਧੰਨਵਾਦ ਕਰਦਾ। ਇਹ ਸਨਮਾਨ ਮੇਰਾ ਤੇ ਮੇਰੇ ਬੱਚਿਆਂ ਦਾ ਹੈ ਤੇ ਮੈਂ ਕਹਿਣਾ ਚਾਹੁੰਦਾ ਕਿ ਬੱਚਿਆਂ ਨੂੰ ਬੜਾ ਚਾਅ ਸੀਗਾ ਅੱਜ ਤੀਆਂ ਦਾ ਤਿਉਹਾਰ ਮਨਾਉਣਾ। ਕਿੰਨੇ ਦਿਨ ਹੋ ਗਏ ਲਗਾਤਾਰ ਇਹ ਮਤਲਬ ਗੱਲਾਂ ਕਰ ਰਹੇ ਸੀ ਕਿ ਤੀਆਂ ਮਨਾਉਣੀਆਂ ਸੀ, ਤੀਆਂ ਮਨਾਉਣੀਆਂ, ਤੀਆਂ ਦਾ ਪ੍ਰੋਗਰਾਮ ਹੋਣਾ, ਤੇ ਇਸ ਦੇ ਲਈ ਪੂਰਾ ਇਹਨਾਂ ਨੇ ਵੱਧ ਚੜ੍ਹ ਕੇ ਕੋਸ਼ਿਸ਼ ਕੀਤੀ, ਆਪਣੀ ਪ੍ਰੈਕਟਿਸ ਕੀਤੀ, ਸਾਰਾ ਹੀ ਕੰਮ ਕੀਤਾ ਇਹਨਾਂ ਨੇ। ਇਹਨਾਂ ਨੂੰ ਬਹੁਤ ਬਹੁਤ ਵਧਾਈ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਮੈਂ ਸਰਪੰਚ ਸਾਹਿਬ ਦਾ, ਪੰਚਾਇਤ ਦਾ ਤੇ ਸਾਰੇ ਲੋਕਾਂ ਦਾ ਧੰਨਵਾਦ ਕਰਦਾ। Thank you ਜੀ।
ਲਓ ਜੀ, ਆ ਲਾਸਟ ਪਰਫਾਰਮੈਂਸ ਰਹਿ ਗਈ ਆ, ਬਸ ਇਹ ਤੋਂ ਬਾਅਦ ਖਤਮ ਹੀ ਆ। ਇਹ ਤੁਹਾਨੂੰ ਦਿਖਾ ਦਿੰਦੇ ਆ, ਨਾਲੇ ਲਾਸਟ ਵਿੱਚ ਇੱਕ ਗਰੁੱਪ ਫੋਟੋ ਖਿੱਚ ਲਵਾਂਗੇ। ਤਾਂ ਗੱਲ ਆ, ਸਾਡੇ ਕੋਕੀ ਨੇ ਠੰਡੇ ਦੀ ਸੇਵਾ ਬਹੁਤ ਕੀਤੀ ਖਾਣ ਪੀਣ ਦੀ ਮੁੰਡੇ ਨੇ ਕੱਲ ਆ। ਤੇ ਆਹ ਹੈਗੀ ਲਾਸਟ, ਇਹ ਤੋਂ ਬਾਅਦ ਖਤਮ ਆ ਬਸ।
ਇਸ ਤੋਂ ਬਾਅਦ ਸਾਰੀਆਂ ਨੱਚਣਗੀਆਂ ਬੁੜੀਆਂ।
ਬਸ ਇਹ ਤੋਂ ਬਾਅਦ ਲਾਸਟ ਪਰਫਾਰਮੈਂਸ ਹੀ ਆ ਇਹ। ਬਸ ਆਹ ਲਾਸਟ ਪਰਫਾਰਮੈਂਸ ਹੈ, ਇਹ ਤੋਂ ਬਾਅਦ ਬਸ ਖਤਮ ਆ। ਤਾਂ ਕਰਕੇ ਵੱਡੀ ਆ।
ਲਾਲ ਸੂਹਾ ਰੰਗ ਸੀ ਨੀ ਢੋਲ ਮੇਰੇ ਦਾ ਲਾਲ।
ਜੀ ਆ ਖਤਮ ਆ, ਹੁਣ ਸਾਰੇ ਇਕੱਠੇ ਹੋ ਇੱਕ ਵਾਰੀ ਨੱਚਦੇ ਪਏ ਆ, ਇਸ ਤੋਂ ਬਾਅਦ ਖਤਮ ਆ ਸਾਰਾ। ਤਾਂ ਕਰਕੇ ਸਾਰੇ ਨਿਆਣੇ ਸਿਆਣੇ ਇਕੱਠੇ ਹੋ ਕੇ ਨੱਚਣ ਲੱਗ ਪਏ ਹੁਣ।
ਇਹ ਰੌਣਕਾਂ ਕੱਲੀਆਂ ਤੀਆਂ ਦੇ ਤਿਉਹਾਰ ਤੇ ਨਹੀਂ, ਕੋਈ ਵੀ ਪ੍ਰੋਗਰਾਮ ਆਉਂਦਾ ਇਸੇ ਤਰ੍ਹਾਂ ਚਾਅ ਤੇ ਉਤਸ਼ਾਹ ਨਾਲ ਪੂਰੀ ਪੰਚਾਇਤ ਤੇ ਸਲੇਰਨ ਦੇ ਵਾਸੀ ਪਹੁੰਚ ਕੇ ਉਸ ਨੂੰ ਮਨਾਉਂਦੇ ਆ।
ਆਹ ਆਪਣੇ ਭਾਬੀ ਜੀ ਆ ਰੈੱਡ ਸੂਟ ਵਾਲੇ, ਆਪਣੇ ਸਰਪੰਚ ਸਾਹਿਬ ਦੇ ਵਾਈਫ ਆ, ਤੇ ਆ ਉਹਨਾਂ ਦੇ ਮੰਮੀ ਜੀ ਆ ਸਰਪੰਚ ਸਾਹਿਬ ਦੇ।
ਬੀਬੀਆਂ ਨਾਲੋਂ ਜ਼ਿਆਦਾ ਜੋਸ਼ ਮੈਨੂੰ ਨਿਆਣਿਆਂ 'ਚ ਲੱਗਦਾ, ਸਵੇਰ ਦੇ ਲੱਗੇ ਪਏ ਆ, ਹਟਦੇ ਹਜੇ ਵੀ ਨਹੀਂ।
ਨਿਆਣੇ ਅੱਜ ਸਵੇਰ ਦੇ ਲੱਗੇ ਹੋ ਆ, ਨਿਆਣੇ ਸਵੇਰ ਦੇ ਲੱਗੇ ਹੋਏ, ਨਹੀਂ ਥੱਕੇ ਹੈਗੇ। ਉਹ ਦੇਖੋ, ਨਿਆਣੇ ਸਵੇਰ ਦੇ ਲੱਗੇ ਹੋਏ, ਨਹੀਂ ਥੱਕੇ ਹੈਗੇ ਅੱਜ। ਨਿਆਣਿਆਂ ਨੇ ਸਵੇਰ ਨੂੰ ਥੱਕਣਾ, ਜਦੋਂ ਸਵੇਰ ਉੱਠਣਾ ਨਾ, ਸਵੇਰ ਨੂੰ ਥੱਕਣਾ ਇਹਨਾਂ ਨੇ। ਚਲੋ ਸਾਡੀਆਂ ਬੀਬੀਆਂ ਵੀ ਨਹੀਂ ਮੰਨਦੀਆਂ ਹੈਗੀਆਂ। ਉਹ ਦੇਖੋ, ਆ ਬੀਬੀਆਂ ਸਾਡੀਆਂ ਦੇਖੋ ਕਿੰਨੀਆਂ ਸਿਆਣੀਆਂ ਹੁੰਦੀਆਂ, ਉਹ ਵੀ ਤਾਂ ਵੀ ਪੂਰਾ ਜੋਸ਼।
ਆ ਗਏ। ਉਹ ਬੀਬੀ ਸਾਡੀ ਥੱਕ ਗਈ ਥੋੜੀ ਜਿਹੀ।
ਗੱਬੇ ਜਿਹੇ ਨੂੰ ਆਇਓ ਬੀਬੀਆਂ, ਗੱਬੇ ਜਿਹੇ ਨੂੰ ਆਇਓ।
ਉਹ ਬੀਬੀ ਉਹ ਵੀ ਇਹਨਾਂ ਦਾ ਕੁੜੀਆਂ ਨਹੀਂ ਨੱਚੀਆਂ ਜਿੰਨੀਆਂ ਬੀਬੀਆਂ ਨੱਚਣ ਲੱਗੀਆਂ ਆ। ਤਾਂ ਵੀ ਆ ਨਾ, ਹੁਣ ਸਾਰੇ ਨੱਚਣ ਲੱਗੇ, ਉਹ ਸਾਰੇ ਨੱਚ ਨੱਚ ਕੇ ਦੇਖਦੇ ਆ।
ਨਵਜੰਮੀਆਂ ਬੱਚੀਆਂ ਹੋਈਆਂ, ਉਹਨਾਂ ਦਾ ਜੋ ਮਾਨ ਸਨਮਾਨ ਆ ਉਹ ਕਰਾਂਗੇ। ਪਰ ਸਾਰੇ ਮੈਂ ਜਿਹੜੇ ਸਾਡੇ ਹੁਣ ਬਜ਼ੁਰਗ ਵੱਡੇ ਬੈਠੇ ਆ, ਮੇਰੇ ਤੋਂ ਵੱਡੀਆਂ ਭੈਣਾਂ ਬੈਠੀਆਂ ਆ ਜਾਂ ਛੋਟੀਆਂ ਬੈਠੀਆਂ, ਇੱਕ ਜ਼ਰੂਰ ਰਿਕੁਐਸਟ ਕਰੂੰਗਾ, ਅਗਲੀ ਵਾਰ ਥੋੜ੍ਹੀ ਬਹੁਤੀ ਆਪਾਂ ਫੈਮਿਲੀ 'ਚ ਆ, ਜਿੱਦਾਂ ਵੀ ਕੋਈ ਫੈਮਿਲੀ ਫੰਕਸ਼ਨ ਹੁੰਦਾ ਨਾ, ਸ਼ਰਮ ਨਹੀਂ ਕਰਨੀ। ਜਿੱਦਾਂ ਸਾਡੇ ਮਾਤਾ ਜੀ ਦੋ ਉੱਪਰ ਆਏ ਸੀ, ਸਾਰਿਆਂ ਨੇ ਜਦੋਂ ਉਹਨਾਂ ਨੇ ਪਰਫਾਰਮ ਕੀਤਾ ਆ ਤੇ ਸਾਰਿਆਂ ਦੇ ਮੂੰਹ ਤੇ ਖਿੜ ਗਏ ਸੀ। ਬੱਚਿਆਂ ਦਾ ਆਪਾਂ ਪਰਫਾਰਮੈਂਸ ਦੇਖ ਕੇ ਜਿੱਦਾਂ ਖਿੜਦੇ ਆ, ਉੱਦਾਂ ਜਦੋਂ ਸਾਡੇ ਸਿਆਣੇ ਪਰਫਾਰਮ ਕਰਦੇ ਆ, ਸਾਡਾ ਚਿਹਰਾ ਔਰ ਖਿੜ ਜਾਂਦਾ।
ਨਹੀਂ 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 ਨਹੀਂ,
ਉਹ ਚਿਹਰਾ ਖਿੜਨ ਦੀ ਵਜ੍ਹਾ ਆ ਕਿ ਸਾਡੇ ਮਾਪੇ ਸਾਡੇ ਕੰਮ ਤੋਂ ਖੁਸ਼ ਆ ਤੇ ਉਹ ਆਪਣਾ ਇੰਜੋਏ ਕਰ ਰਹੇ ਆ। ਤੇ ਬਸ ਇਹੀ ਸ਼ਬਦਾਂ ਨਾਲ ਆਪਣਾ ਪਿਆਰ ਐਂ ਹੀ ਸਿਰ ਤੇ ਸਾਡੇ ਹੱਥ ਰੱਖਿਓ। ਸਾਡੇ ਵੱਲੋਂ ਕੋਈ ਕਮੀ ਹੋਈ ਤਾਂ ਜਦ ਮਰਜ਼ੀ ਸਾਨੂੰ ਤੁਸੀਂ ਲਾਂਭਾ ਦੇ ਸਕਦੇ ਹੋ।
ਨਿਆਣਿਆਂ ਨੇ ਸਪੈਸ਼ਲ ਸਪੈਸ਼ਲ ਗਾਣਾ ਲਵਾਇਆ ਆ, ਸਿਰਫ ਵੀਡੀਓ ਬਣਾਉਣ ਲਈ ਇਹਨੇ।
Donga sik, donga sik ben selamat.
ਉਹ ਅੱਜ ਸਪੈਸ਼ਲ ਗਾਣਾ ਲਵਾਇਆ ਇਹਨੇ, ਕਹਿੰਦੀ ਭੰਗੜਾ ਪਾਉਣਾ ਮੈਂ।
Anak dapat saya apa tekekena apa dia apa tekeke apa tito apa tekutut apa dia.
ਆਹ ਦੇ ਇਹ ਸਾਰਿਆਂ ਤੋਂ ਬਾਅਦ ਆਈ, ਕਹਿੰਦੀ ਮੇਰੀ ਵੀਡੀਓ ਬਣਾਉਣੀ ਬਣਾਉਣੀ, ਮੇਰੀ ਨਾ ਬਣਾਈ ਤਾਂ ਫੇਰ ਦੇਖਿਓ। Programme ਹੋ ਗਿਆ ਖਤਮ ਤੀਆਂ ਦਾ ਆਪਣੇ ਦਾ। ਤੇ ਆ ਤਾਂ ਮੈਂ ਕਦੋਂ ਦਾ ਜਾਣਾ ਸੀਗਾ, ਘੱਟੋ ਘੱਟ ਮੇਰਾ ਇਰਾਦਾ ਸੀ, ਮੈਂ ਕਿਹਾ ਮੈਂ ਘੰਟਾ ਅੱਧਾ ਘੰਟਾ ਬਹਿ ਕੇ Vlog ਬਣਾ ਕੇ ਆ ਜਾਣਾ ਆ, ਪਰ ਨਿਆਣਿਆਂ ਨੇ ਆਉਣ ਹੀ ਨਹੀਂ ਦਿੱਤਾ ਮੈਨੂੰ। ਇਹ ਕਹੀਆਂ ਨਹੀਂ ਨਹੀਂ ਨਹੀਂ, ਤੇ ਕਰਦੇ ਕਰਾਉਂਦੇ ਹੁਣ 3 ਵੱਜ ਗਏ ਆ। ਫਿਰ ਅੱਜ ਮੇਰਾ ਜਾਣਾ ਸੀ ਅਸੀਂ ਕਿਤੇ ਨਾ ਕਿਤੇ, ਫਿਰ ਉਹ ਕੈਂਸਲ ਹੀ ਕਰਤਾ ਕਿ ਹੁਣ ਤੀਆਂ ਦਾ ਵੀ ਇਹੀ Vlog ਰੱਖ ਲੈਣਾ ਅੱਜ ਦਾ। ਤੇ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਨਿੱਕੇ ਨਿੱਕੇ ਨਿਆਣੇ ਵੀ ਵੱਡੇ ਵੀ ਜਿਹੜੇ ਵੀ ਨੱਚ ਰਹੇ ਸੀ ਸਾਰੇ ਕਿੱਦਾਂ ਦੇ ਲੱਗੇ। ਮੈਨੂੰ ਤਾਂ ਨਿੱਕੇ ਨਿੱਕੇ ਨਿਆਣੇ ਜਿਹੜੇ ਨੱਚ ਰਹੇ ਸੀ ਨਾ, ਛੋਟੇ ਛੋਟੇ ਕੁੜੀਆਂ, ਉਹ ਬਹੁਤ ਪਿਆਰੀਆਂ ਲੱਗਦੀਆਂ ਸੀਗੀਆਂ। ਤੇ ਚਲੋ ਬਾਕੀ ਦੇਖਦੇ ਹਾਂ ਸ਼ਾਮ ਨੂੰ ਕੀ ਪ੍ਰੋਗਰਾਮ ਬਣਦਾ। ਕਾਲੂ ਹਜੇ ਕਾਲੂ ਨਹੀਂ ਉੱਠਿਆ, ਕਾਲੂ ਉੱਠੂਗਾ ਤਾਂ ਫੇਰ ਦੇਖਦੇ ਹਾਂ। ਪਹਿਲਾਂ ਤਾਂ ਮੈਂ Vlog ਦੇਖਾਂ ਸਾਰਾ ਐਡ ਕਰਕੇ ਕਿੱਡਾ ਵੱਡਾ ਹੋ ਜਾਂਦਾ, ਜਿਹੜਾ ਜ਼ਿਆਦਾ ਵੱਡਾ ਹੋ ਗਿਆ ਫੇਰ ਨਹੀਂ ਕਿਤੇ ਜਾਣਾ ਹੈਗਾ, ਫੇਰ ਇਹੀ Vlog ਰੱਖ ਲੈਣਾ ਅੱਜ ਦਾ ਬਸ। ਤੇ ਚਲੋ ਰੋਟੀ ਪਾਣੀ ਖਾਈਏ ਘਰੇ ਜਾ ਕੇ ਪਹਿਲਾਂ। ਪਹੁੰਚ ਗਿਆ ਮੈਂ ਵੀ ਘਰੇ, ਆ ਹੀ ਗਿਆ ਆ। ਤੇ ਰੋਟੀ ਪਾਣੀ ਖਾ ਕੇ ਫੇਰ ਮਿਲਦਾ ਮੈਂ ਤੁਹਾਨੂੰ। ਘਰੇ ਆ ਕੇ ਧੂਪ ਬੱਤੀ ਕਰ ਲਿਆ ਆਪਾਂ ਤੇ ਰੋਟੀ ਵੀ ਖਾ ਲਈ ਆ। ਹੁਣ ਘਰਦਿਆਂ ਨੂੰ ਪੈਸੇ ਕਢਾ ਕੇ ਲਿਆ ਦਈਏ। ਸਵੇਰੇ ਮੈਂ ਜਦੋਂ ਗਿਆ ਸੀਗਾ ਨਾ, ਉਦਾਂ ਹੀ ਆ ਗਿਆ ਸੀ ਵਾਪਸ, ਚੇਤਾ ਹੀ ਭੁੱਲ ਗਿਆ ਸੀ ਪੈਸੇ ਕਢਾਉਣ ਦਾ। ਮੈਂ ਗਿਆ ਤੇਲ ਪਵਾ ਕੇ ਆ ਗਿਆ ਬਸ, ਹੋਰ ਕੁਛ ਕੀਤਾ ਹੀ ਨਹੀਂ ਮੈਂ। ਤੇ ਹੁਣ ਜਾ ਕੇ ਪਹਿਲਾਂ ਪੈਸੇ ਕਢਵਾ ਕੇ ਲਿਆ ਕੇ ਦਈਏ ਤੇ ਬਾਕੀ ਕੰਮ ਫੇਰ ਦੇਖਦੇ ਆਂ।
ਤੇ ਕੱਲ੍ਹ ਨੂੰ ਸੱਚ ਹਾਂ, ਕੱਲ੍ਹ ਨੂੰ ਅਸੀਂ ਜਾਣਾ ਆ ਰਾਜਾ ਸਾਹਿਬ। ਰਾਜਾ ਸਾਹਿਬ ਜਿਹੜੇ ਮੇਲੇ ਚੱਲਦੇ ਆ ਨਾ, ਉਹਦੇ ਕਰਕੇ ਕੱਲ੍ਹ ਨੂੰ ਜਾਣਾ ਉੱਥੇ ਮੱਥਾ ਟੇਕਣ। ਟਰੈਕਟਰ ਲੈ ਕੇ ਜਾਵਾਂਗੇ, ਨਾਲੇ ਪਿੰਡੋਂ ਸੰਗਤ ਜਿਹੜੀ ਥੋੜ੍ਹੀ ਬਹੁਤੀ ਜਾਣੀ ਆ ਉਹ ਲੈ ਜਾਵਾਂਗੇ। ਤੇ ਹੁਣ ਚੱਲਦੇ ਆ, ਪਹਿਲਾਂ ਪੈਸੇ ਕਢਾ ਲਿਆਈਏ ਜਾ ਕੇ। ਤੇ ਮੈਨੂੰ ਚੇਤਾ ਭੁੱਲ ਗਿਆ, ਆਹ ਹੁੰਮ ਦੇਖੋ ਕਿੰਨਾ ਆ। ਬਸ ਘਰੇ ਹੁਣ ਮੈਂ ਆਉਣ ਤੋਂ ਪਹਿਲਾਂ ਨਾ ਧੂਪ ਬੱਤੀ ਕੀਤੀ ਆ, ਝਾੜੂ ਝੂੜੂ ਫੇਰ ਕੇ ਧੂਪ ਬੱਤੀ ਕਰਦੇ ਆ। ਦੇਖੋ ਹੁੰਮ ਨੇ ਕੱਪੜਿਆਂ ਦਾ ਹਾਲ ਦੇਖੋ ਕੀ ਹੋ ਗਿਆ ਆ। ਬਹੁਤ ਹੁੰਮ ਆ, ਜਿੰਨਾ ਮੀਂਹ ਪੈਂਦਾ ਉਨਾ ਹੀ ਹੁੰਮ ਹੋ ਜਾਂਦਾ ਆ। ਹਾਂਜੀ, ਪੈਸੇ ਵਗੈਰਾ ਕਢਵਾ ਲਿਆਂਦੇ ਆ। ਹੁਣ ਜਾਣਾ ਹੈ ਨੀਗਾ ਕਿਤੇ ਮੈਂ, ਕਿਉਂਕਿ ਅੱਜ ਵਾਲਾ Vlog ਹੀ ਐਡਿਟ ਵਗੈਰਾ ਕਰਕੇ ਨਾ ਸਾਰਾ ਕੰਮ ਅੱਜ ਹੀ ਖਤਮ ਕਰ ਦੇਣਾ ਆ। ਸਵੇਰ ਨੂੰ 8 ਕੁ ਵਜੇ ਜਾਣ ਦਾ ਪ੍ਰੋਗਰਾਮ ਆ ਆਪਣੇ ਰਾਜਾ ਸਾਹਿਬ ਟਰੈਕਟਰ 'ਤੇ, ਕਿਉਂਕਿ ਜੇ ਸਵੇਰੇ ਆਪਾਂ ਅੱਗੇ ਮੈਂ ਕਰਦਾ ਸੀ ਰਾਤ ਨੂੰ ਐਡਿਟ ਕਰ ਲੈਂਦਾ ਸੀ, ਸਵੇਰੇ ਅਪਲੋਡ ਕਰ ਦਿੰਦਾ ਸੀ। ਅੱਜ ਮੈਨੂੰ ਸਾਰਾ ਕੰਮ ਅੱਜ ਹੀ ਖਤਮ ਕਰਨਾ ਪੈਣਾ ਆ, ਕਿਉਂਕਿ ਸਵੇਰ ਨੂੰ ਉੱਠ ਕੇ ਤੁਹਾਨੂੰ ਪਤਾ 7 ਕੁ ਵਜੇ ਉੱਠੇ ਤਾਂ ਘੰਟਾ ਡੇਢ ਘੰਟੇ ਵਿੱਚ ਤਿਆਰ ਤੂਰ ਹੋਣ ਨੂੰ ਲੱਗ ਜਾਣਾ ਆ ਤੇ ਸਵੇਰੇ ਟਾਈਮ ਹੀ ਨਹੀਂ ਮਿਲਣਾ ਹੈਗਾ। ਇਸ ਕਰਕੇ ਸਾਰਾ ਕੰਮ ਅੱਜ ਹੀ ਖਤਮ ਕਰ ਦੇਣਾ ਇਹ Vlog ਦਾ, ਫਿਰ ਸਵੇਰ ਨੂੰ ਟੈਨਸ਼ਨ ਨਹੀਂ ਰਹਿਣੀ ਕੋਈ। ਤੇ ਉਹਦੇ ਕਰਕੇ ਹੀ ਮੈਂ ਕਿਤੇ ਗਿਆ ਨਹੀਂ ਹੈਗਾ, ਨਾ ਹੀ ਫਿਰ ਮੈਂ ਕਾਲੂ ਨੂੰ ਫੋਨ ਕੀਤਾ ਸੀਗਾ। ਤੇ ਬਾਕੀ ਪਿੰਡ ਵਾਲੇ ਵੀ ਜਿਹੜੇ ਦੇਖਦੇ ਪਏ ਆ, ਤੇ ਇਹ ਮੈਂ ਸਿਰਫ ਤਾਂ ਕਰਕੇ ਨਹੀਂ ਜ਼ਿਆਦਾ ਕਲਿੱਪਾਂ ਐਡ ਕੀਤੀਆਂ, ਲੰਬੀਆਂ ਲਈਆਂ, ਕਿਉਂਕਿ ਫਿਰ ਉਹ ਥੋੜ੍ਹਾ ਇਸ਼ੂ ਆ ਜਾਂਦਾ ਹੈ ਇਹਦੇ ਵਿੱਚ, ਵੀਡੀਓ ਦੇ ਵਿੱਚ ਥੋੜ੍ਹਾ ਇਸ਼ੂ ਆ ਜਾਂਦਾ, ਉਹ ਤਾਂ ਕਰਕੇ ਅਸੀਂ ਲੰਬੀਆਂ ਵੀਡੀਓ ਨਹੀਂ ਪਾ ਸਕਦੇ ਸੀਗੇ ਗਾਣੇ ਦੀਆਂ। ਤੇ ਉਹਦੇ ਕਰਕੇ ਥੋੜ੍ਹੀ ਥੋੜ੍ਹੀਆਂ ਕਲਿੱਪਾਂ ਲੈ ਲਈਆਂ ਆ। ਤੇ ਇੰਨਾ ਕੁ ਹੀ ਥੋੜ੍ਹੀਆਂ ਨਹੀਂ, ਵੈਸੇ ਤਕਰੀਬਨ ਛੋਟੇ ਛੋਟੇ ਕਰਕੇ ਹਰੇਕ ਸਾਰਿਆਂ ਨਿਆਣਿਆਂ ਦੀ ਕਲਿੱਪਾਂ ਲੈ ਲਈਆਂ ਆ, ਠੀਕ ਆ। ਤੇ ਚਲੋ ਅੱਜ ਦਾ Vlog ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਾਈਪ ਵੀ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗਦੀ ਹੈ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ Vlog ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।